ਮੈਂ ਰਾਕੇਸ਼ ਕੁਮਾਰ ਸਹਾਇਕ ਡਾਇਰੈਕਟਰ ਮੱਛੀ ਪਾਲਣ ਸੰਗਰੂਰ, ਸਰਦਾਰ ਸ਼ਹੀਦ ਊਧਮ ਸਿੰਘ ਜੀ ਨੂੰ ਉਹਨਾਂ ਦੇ 31 ਜੁਲਾਈ ਨੂੰ ਉਹਨਾਂ ਦੇ ਮਾਰਟਾਇਰਡ ਸ਼ਹੀਦੀ ਦਿਵਸ ਦੇ ਉੱਤੇ ਬਹੁਤ ਬਹੁਤ ਸ਼ਰਧਾਂਜਲੀ ਦਿੰਦਾ ਹੈਗਾ। ਉਹਨਾਂ ਨੇ ਦੇਸ਼ ਦੇ ਲਈ ਆਪਣੀ ਜਾਨ ਨਿਛਾਵਰ ਕੀਤੀ ਗਈ। 1919 ਦੇ ਵਿੱਚ ਜਲਿਆਂ ਵਾਲੇ ਬਾਗ ਦਾ ਬਦਲਾ ਲੈਣ ਲਈ ਉਹ ਜਨਰਲ ਡਾਇਰ ਨੂੰ ਮਾਰਨ ਦੇ ਲਈ ਇੰਗਲੈਂਡ ਵਿਖੇ ਪਹੁੰਚੇ ਤੇ ਉੱਥੇ ਇਹ ਆਪਣਾ ਜਿਹੜਾ ਉਹਨਾਂ ਦਾ ਕਰਤੱਵ ਕੀਤਾ ਸੀ ਉਹਨਾਂ ਨੇ ਇੰਡੀਆ ਦੇ ਵਿੱਚ, ਉਹਦਾ ਬਦਲਾ ਲਿਆ ਤੇ ਬਾਅਦ ਦੇ ਵਿੱਚ ਬੜੀ ਖੁਸ਼ੀ-ਖੁਸ਼ੀ ਇਸ ਦੇ ਲਈ ਫਾਂਸੀ ਦੇ ਫੰਦੇ ਤੇ ਚੜ੍ਹ ਗਏ। ਤੇ ਅਸੀਂ ਸਾਰੇ ਸੁਨਾਮ ਵਾਸੀ ਉਹਨਾਂ ਨੂੰ 31 ਜੁਲਾਈ ਤੇ ਉਹਨਾਂ ਦੇ ਮਾਰਟਾਇਰਡ ਡੇ ਤੇ, ਸ਼ਹੀਦੀ ਦਿਵਸ ਤੇ ਸ਼ਰਧਾਂਜਲੀ ਦਿੰਦੇ ਹਾਂ। ਮੈਂ ਜੋਗਿੰਦਰ ਜੀ, ਜਿਹੜੇ ਚੀਫ ਐਡੀਟਰ ਨੇਗੇ JK news ਦੇ, ਉਹਨਾਂ ਦਾ ਬਹੁਤ ਧੰਨਵਾਦੀ ਹੈਗਾ, ਜਿਹੜੇ ਕਿ ਸਾਡੇ ਸੁਨਾਮ ਦੇ ਸ਼ਹੀਦ ਦੀ ਕਵਰੇਜ ਕਰਨ ਦੇ ਲਈ ਦਫ਼ਤਰਾਂ ਦੇ ਵਿੱਚ ਤੇ ਹਰ ਪਤਵੰਤੇ ਸੱਜਣਾਂ ਨੂੰ ਮਿਲ ਕੇ ਐਡਾ ਉਪਰਾਲਾ ਕਰ ਰਹੇ ਨੇ। ਧੰਨਵਾਦ।